ਅੱਜ ਦੀ ਗੱਲ ਆਪਾਂ ਕਰਾਂਗੇ ਕਿ ਮਾਵਾਂ ਨੂੰ ਆਪਣੀਆਂ ਧੀਆਂ ਆ, ਜਿਨ੍ਹਾਂ ਦੀਆਂ ਧੀਆਂ ਹੈਗੀਆਂ ਹੈ ਨਾ, ਉਹਨਾਂ ਲਈ ਥੋੜ੍ਹਾ ਬਹੁਤਾ ਮਤਲਬ ਪੈਸਾ ਜਾਂ ਕੋਈ ਚੀਜ਼ ਜ਼ਰੂਰ ਸੇਵ ਕਰਕੇ ਰੱਖਣੀ ਚਾਹੀਦੀ ਆ, ਹੈ ਨਾ। ਕਿਉਂਕਿ ਜਦੋਂ ਵਿਆਹ ਹੁੰਦਾ ਆ ਕੁੜੀਆਂ ਦਾ ਤਾਂ ਇਹ ਗੱਲ ਮਤਲਬ ਸਾਰਿਆਂ ਨੇ ਇਹ ਚੀਜ਼ ਇਹ ਆਸ ਲਾਈ ਹੁੰਦੀ ਆ ਕਿ ਹਾਂ, ਇਹ ਧੀਆਂ ਵਾਲੇ ਆ ਤਾਂ ਇਹਨਾਂ ਨੇ ਜ਼ਰੂਰ ਆਪਣੀ ਧੀ ਲਈ ਕੁਛ ਨਾ ਕੁਛ ਬਣਾਇਆ ਹੋਊਗਾ, ਹੈ ਨਾ, ਅਤੇ ਵਿਆਹ ਦੇ ਟਾਈਮ 'ਤੇ ਜ਼ਰੂਰ ਕੱਢਣਗੇ। ਪਰ ਜੇ ਕੋਈ ਉੱਦਾਂ ਦੀ ਮਾਂ ਹੋਵੇ, ਹੈ ਨਾ, ਜਿਹਨੇ ਨਹੀਂ ਸਾਂਭਿਆ ਹੁੰਦਾ, ਜਾਂ ਕਈ ਵਿਚਾਰੀਆਂ ਹੁੰਦੀਆਂ ਜਿਨ੍ਹਾਂ ਨੂੰ ਕਦੀ ਪੈਸਾ ਦਿਖਾਇਆ ਹੀ ਨਹੀਂ ਗਿਆ ਹੁੰਦਾ ਪੂਰੀ ਜ਼ਿੰਦਗੀ, ਹੈ ਨਾ, ਅਤੇ ਉਹਨਾਂ ਨੂੰ ਫਿਰ ਕੁਚੱਜੀਆਂ ਕਿਹਾ ਜਾਂਦਾ ਆ ਕਿ ਇਹਨੂੰ ਚੱਜ ਨਹੀਂ ਸੀ ਸਾਰੀ ਉਮਰ, ਕਿ ਇਹਨੂੰ ਪਤਾ ਨਹੀਂ ਸੀ ਕਿ ਇਹਦੀ ਧੀ ਹੈਗੀ ਆ ਤਾਂ ਇਹਨੇ ਉਹਦੇ ਲਈ ਕੁਛ ਨਾ ਕੁਛ ਬਣਾਉਣਾ ਆ। ਸੋ ਬੰਦਿਆਂ 'ਤੇ ਕੋਈ ਕਿਸੇ ਗੱਲ ਦਾ ਕੋਈ ਫੋਰਸ ਨਹੀਂ ਹੁੰਦਾ, ਬਟ ਜੋ ਵੀ ਫਿਰ ਉਂਗਲੀ ਆ ਉਹ ਇੱਕ ਲੇਡੀ 'ਤੇ ਚੁੱਕੀ ਜਾਂਦੀ ਆ। ਇਸ ਕਰਕੇ ਜ਼ਰੂਰੀ ਆ ਕਿ ਅਸੀਂ ਜਿਨ੍ਹਾਂ ਦੀਆਂ ਧੀਆਂ ਵਾਲੇ ਆ ਨਾ, ਉਹਨਾਂ ਨੂੰ, ਮਾਵਾਂ ਨੂੰ ਸਪੈਸ਼ਲ ਆਪਣੀਆਂ ਬੱਚੀਆਂ ਲਈ ਜ਼ਰੂਰ ਕੁਛ ਨਾ ਕੁਛ ਸੇਵ ਕਰਕੇ ਰੱਖਣਾ ਚਾਹੀਦਾ ਹੈ। ਕੋਈ ਗਹਿਣਾ ਵੀ ਜ਼ਰੂਰ ਬਣਾ ਕੇ ਰੱਖਣਾ ਚਾਹੀਦਾ ਤਾਂ ਕਿ ਜਦੋਂ ਉਹਨਾਂ ਦਾ ਵੀ ਕੋਈ ਕਾਰਜ ਹੋਵੇ, ਉਹ ਆਪਣੇ ਬੱਚਿਆਂ ਦੀ ਜਿਹੜੀ ਆਪਣੀ ਧੀ ਦਾ ਕਾਰਜ ਆ ਉਹ ਸੌਖੀ ਤਰ੍ਹਾਂ ਕਰ ਸਕਣ, ਹੈ ਨਾ, ਅਤੇ ਮਾਂ 'ਤੇ ਕੋਈ ਉਂਗਲੀ ਵੀ ਨਾ ਚੱਕ ਸਕੇ।